ਅੱਗੇ ਨਾ ਕਰਾ ਲਈਏ। ਗੇਟ ਖੁੱਲ੍ਹਦਾ ਵਾ। ਬਸ ਬਸ ਕਰ, ਪਿੱਛੇ ਪਿੱਛੇ ਰਹਿਣਾ।
ਸਲਾਮੀ ਛੱਤ। ਗਾਰਡ ਬਾਜੂ ਛੱਤ। गार्ड आपके निरीक्षण के लिए हाजिर है श्रीमान। गार्ड बगल छत। गार्ड विसर्जन।
ਸਾਥੋਂ ਬਾਪੂ ਦੀ ਹਾਲਤ ਵੇਖੀ ਨਹੀਂ ਸੀ ਜਾਂਦੀ। ਜਿਉਂ-ਜਿਉਂ ਮਾਂ ਦੇ ਸੀਨੇ ਦੀ ਅੱਗ ਠੰਡੀ ਹੁੰਦੀ ਜਾ ਰਹੀ ਸੀ, ਸਾਡੇ ਅੰਦਰ ਪਛਤਾਵੇ ਦੀ ਅੱਗ ਬਲ ਰਹੀ ਸੀ। ਪਰ ਅਸੀਂ ਕਰ ਕੀ ਸਕਦੇ ਸੀ? ਬਹੁਤ ਕੁਝ ਕਰਦੇ। ਤੇ ਉਧਰ ਕਰਨੈਲ ਵੈਲੀ ਨਾਲ ਜੁੱਤੇ ਤੇ ਰਾਤ ਦੀ ਚਲਾਕੀ ਸੀ। ਹੁਣ ਕਰਨੈਲ ਵੈਲੀ ਆਂਹਦਾ ਸਾਡੇ ਘਰੇ ਆਉਂਦਾ ਤੇ ਸਾਡੇ ਬਾਪੂ ਨੂੰ ਤਾਨੇ ਮਿਹਣੇ ਮਾਰਦਾ। ਉਹ ਦੇਖ ਵੀ ਬਾਪੂ ਪੰਜਾਬ ਸਿਆਂ, ਉਹ ਭਾਈ ਮੇਰਾ ਬਾਪ ਨਹੀਂ ਜਿੰਦਾ ਹੈ। ਉਹ ਚਾਹ ਮੇਰਿਆ ਚਾਹ। ਮੇਰੇ ਕੋਲੇ ਰਹਿ ਕੀ ਗਿਆ ਏ? ਸਭ ਕੁਝ ਤਾਂ ਉੱਜੜ ਪੁੱਜੜ ਗਿਆ ਏ ਮੇਰਾ। ਓਏ ਜ਼ਮੀਨ ਤਾਂ ਕਿਸਾਨ ਦੀ ਮਾਂ ਹੁੰਦੀ ਐ, ਮਾਂ। ਸਾਡੇ ਸਿਰ ਤੇ ਜਿਵੇਂ ਪਹਾੜ ਟੁੱਟ ਗਿਆ ਹੋਵੇ, ਜ਼ਮੀਨ ਪਾਟ ਗਈ ਹੈ। ਮੈਂ ਤੇ ਲਾਲੀ ਉਹਦੇ ਵਿੱਚ ਹੀ ਧਸ ਜਾਵਾਂਗੇ। ਮੈਂ ਲਾਲੀ ਨੂੰ ਕੁਝ ਕਰਨ ਵਾਸਤੇ ਕਹਿ ਰਿਹਾ ਸੀ। ਤੇ ਵਿਹੜੇ ਵਿੱਚ ਆਪਣੀ ਤਲਵਾਰ। ਲਾਲੀ ਓਏ, ਤੇ ਜਿਉਂ ਹੀ ਲਾਲੀ ਨੇ ਸਾਡੇ ਘਰ ਦਾ ਬਾਹਰਲਾ ਦਰਵਾਜ਼ਾ ਖੋਲ੍ਹਿਆ ਸੀ, ਮੇਰੇ ਹੱਥ ਵਿੱਚ ਫੜੀ ਹੈ ਤਲਵਾਰ, ਕਰਨੈਲ ਵੈਲੀ ਦੀ ਵੱਖੀ ਵਿੱਚ ਜਾ ਵੱਜੀ ਸੀ, ਕਰਨੈਲ ਵੈਲੀ ਦੀ ਵੱਖੀ ਵਿੱਚ। ਲਾਲੀ। ਉਹ ਪਿਆ। ਉਹ ਬਾਈ ਗੁਰਮੇਲਾ, ਉਹ ਬਾਈ, ਇਹ ਕੀ ਕੀਤਾ ਤੂੰ ਬਾਈ? ਉਹ ਬਾਈ, ਇਹ ਤਾਂ ਬਾਪੂ ਸੀ ਬਾਈ। ਬਾਈ, ਬਾਪੂ ਨੂੰ ਚੱਕ।
ਸਾਡੀ ਟੀਮ ਜਾਣ ਪਛਾਣ, ਅਸੀਂ ਸਾਰੇ ਸਟੂਡੈਂਟ ਹਾਂ, ਵੱਖ-ਵੱਖ ਕਾਲਜਾਂ
ਮਾਮਲਿਆਂ ਦੀ ਜਾਣਕਾਰੀ ਪੁਲਿਸ ਨੂੰ ਦਿਓ। ਅਕਸਰ ਨਸ਼ਿਆਂ ਦੇ ਜਾਲ ਇੱਕ ਛੋਟੀ ਜਿਹੀ ਗਤੀਵਿਧੀਆਂ ਤੋਂ ਹੀ ਸ਼ੁਰੂ ਹੁੰਦੇ ਹਨ। ਜੇ ਅਸੀਂ ਸ਼ੁਰੂ ਵਿੱਚ ਹੀ ਰਿਪੋਰਟ ਕਰੀਏ ਤਾਂ ਅਸੀਂ ਪੂਰੇ ਜਾਲ ਨੂੰ ਫੁੱਲਣ ਤੋਂ ਪਹਿਲਾਂ ਹੀ ਤੋੜ ਸਕਦੇ ਹਾਂ। ਅਸੀਂ ਅਪੀਲ ਕਰਦੇ ਹਾਂ ਕਿ ਨਸ਼ਾ ਤਸਕਰਾਂ ਲਈ ਕੋਈ ਰਿਆਇਤ ਨਾ ਕੀਤੀ ਜਾਵੇ ਅਤੇ ਨਾ ਹੀ ਉਸ ਲਈ ਕੋਈ ਸਿਫਾਰਿਸ਼ ਕੀਤੀ ਜਾਵੇ। ਜੇ ਕੋਈ ਨਸ਼ਾ ਵੇਚਣ ਵਾਲੇ ਦੀ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ। ਤੁਸੀਂ ਸਾਰਿਆਂ ਨੇ ਬਹੁਤ ਵੱਡੇ
तव शुभ नामे जागे, तव शुभ आशीष मागे, गाहे तव जय गाथा। जन गण मंगलदायक जय हे।
ਨਸ਼ੇ ਨਾਲ ਪ੍ਰਭਾਵਿਤ ਲੋਕਾਂ ਦੀ ਪਹਿਚਾਣ ਕਰਕੇ ਇਲਾਜ ਕਰਵਾਉਣ ਲਈ ਪ੍ਰੇਰਿਤ ਕਰਦੀਆਂ ਹਨ। ਨਸ਼ੇ ਨੂੰ ਖਤਮ ਕਰਨ ਲਈ ਕਮੇਟੀਆਂ ਨੂੰ ਮੋਗਾ ਪੁਲਿਸ ਦਾ ਪੂਰਾ ਸਹਿਯੋਗ ਰਹੇਗਾ। ਨਸ਼ਾ ਵੇਚਣ ਵਾਲੇ ਵਿਅਕਤੀ ਖਿਲਾਫ ਜੇਕਰ ਕੋਈ ਵੀ ਸ਼ਿਕਾਇਤ ਕਮੇਟੀ ਵੱਲੋਂ ਜਾਂ ਕਿਸੇ ਹੋਰ ਵਿਅਕਤੀ ਵੱਲੋਂ ਦਿੱਤੀ ਜਾਂਦੀ ਹੈ, ਤਾਂ ਨਸ਼ਾ ਤਸਕਰ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਨਸ਼ੇ ਸੰਬੰਧੀ ਸ਼ਿਕਾਇਤ ਜ਼ਿਲ੍ਹਾ ਦੇ ਕਿਸੇ ਵੀ ਅਫਸਰ ਨੂੰ ਤੁਸੀਂ ਦੇ ਸਕਦੇ ਹੋ। ਜੇਕਰ ਹੇਠਲੇ ਲੈਵਲ ਤੇ ਸ਼ਿਕਾਇਤ ਤੇ ਕੋਈ ਕਾਰਵਾਈ ਨਹੀਂ ਹੁੰਦੀ, ਤਾਂ ਤੁਸੀਂ ਕਦੇ ਵੀ 24/7 ਮੇਰੇ ਦਫ਼ਤਰ ਹਾਜ਼ਰ ਕਰ ਸਕਦੇ ਹੋ ਜਾਂ ਮੇਰੇ ਮੋਬਾਈਲ ਫੋਨ ਤੇ ਤੁਸੀਂ ਮੈਨੂੰ ਇਨਫੋਰਮ ਕਰ ਸਕਦੇ ਹੋ। ਜਿਹੜਾ ਵੀ ਬੰਦਾ ਇਸ ਕੰਮ ਦੇ ਵਿੱਚ ਇਨਵੋਲਵ ਹੋਊਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਊਗੀ। ਜੇਕਰ ਆਪਦੇ ਮੁਹੱਲੇ ਵਿੱਚ ਕੋਈ ਅਣਜਾਣ ਵਿਅਕਤੀ ਆਉਂਦਾ ਹੈ, ਤਾਂ ਉਸ ਦੀ ਸੂਚਨਾ ਵੀ ਤੁਸੀਂ ਪੁਲਿਸ ਨੂੰ ਦਿਓ। ਜੇ ਤੁਹਾਡਾ ਬੱਚਾ ਸਕੂਲ, ਕਾਲਜ ਤੋਂ ਲਗਾਤਾਰ ਗੈਰ ਹਾਜ਼ਰ ਹੋ ਰਿਹਾ ਹੈ ਜਾਂ ਉਸ ਦੀਆਂ ਹਰਕਤਾਂ ਬਦਲ ਰਹੀਆਂ ਹਨ, ਤਾਂ ਉਸ ਵੱਲ ਖਾਸ ਧਿਆਨ ਰੱਖੋ।
ਚਾਹੇ ਉਹ ਪਿੰਡਾਂ ਦੇ ਵਿੱਚ ਹੋਣ, ਚਾਹੇ ਉਹ ਸ਼ਹਿਰਾਂ ਦੇ ਵਿੱਚ ਹੋਣ, ਸਮਾਰਟ ਰੂਮ, ਕਮਰੇ, ਨਵੇਂ ਸਕੂਲਾਂ ਵਿੱਚ ਪਾਈ ਜਾ ਰਹੀ ਹੈ। ਸੋ ਇੱਕ ਬਹੁਤ ਵੱਡੀ ਗਰੰਟੀ ਜੋ ਸਾਡੇ ਪੰਜਾਬ ਦੇ ਲਈ ਬਹੁਤ ਜ਼ਰੂਰੀ ਸੀ, ਸਾਡੇ ਪੰਜਾਬ ਦੇ ਨੌਜਵਾਨੀ ਨੂੰ ਬਚਾਉਣ ਦੇ ਲਈ, ਸਾਡੇ ਪੰਜਾਬ ਦੇ ਉੱਤੇ ਜੋ ਕਲੰਕ ਲੱਗਿਆ ਸੀ, ਪੰਜਾਬ ਦੇ ਨੌਜਵਾਨ ਨਸ਼ਾ ਕਰਦੇ, ਉਹ ਕਲੰਕ ਦੂਰ ਕਰਨ ਲਈ। ਸੋ ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਬੜੇ ਪਿਛਲੇ ਲੰਬੇ ਟਾਈਮ ਤੋਂ ਇਸ ਦੇ ਉੱਤੇ ਕੰਮ ਕਰ ਰਹੇ ਸੀ ਔਰ ਜਿਸ ਦਾ ਰਿਜ਼ਲਟ ਅੱਜ ਤੁਹਾਨੂੰ ਸਭ ਨੂੰ ਦੇਖਣ ਨੂੰ ਮਿਲ ਰਿਹਾ ਹੈ। ਅਗਰ ਮੈਂ ਸਾਡੇ ਮੋਗਾ ਪੁਲਿਸ ਦੀ ਗੱਲ ਕਰਾਂ, ਸਾਡੇ ਐਸਐਸਪੀ ਗੱਲ ਕਰਾਂ, ਤਾਂ ਬਹੁਤ ਅੱਛੀ ਟੀਮ ਸਾਨੂੰ ਮੋਗਾ ਪੁਲਿਸ ਦੀ ਮਿਲੀ ਹੈ, ਜਿਸ ਦੇ ਨਾਲ ਸਾਡੇ ਮੋਗਾ ਜ਼ਿਲ੍ਹੇ ਦੇ ਵਿੱਚ ਤਕਰੀਬਨ 2-2.5 ਸਮੈਕ, ਕੋਈ ਨਸ਼ੀਲੀਆਂ ਦਵਾਈਆਂ ਜਿਹੜੀਆਂ ਬਰਾਮਦ ਕਰ ਪਿਛਲੇ ਦਿਨੀਂ 4 ਕਰੋੜ ਤੋਂ ਵੱਧ ਦੀ ਲਾਗਤ ਦੀਆਂ ਨਸ਼ੀਲੀਆਂ ਦਵਾਈਆਂ ਮੋਗਾ ਦੇ ਵਿੱਚੋਂ ਬਰਾਮਦ ਕੀਤੀਆਂ ਗਈਆਂ, ਦੁਕਾਨਾਂ ਸਾਡੇ ਮੋਗਾ ਜ਼ਿਲ੍ਹੇ ਦਾ ਧਰਮਕੋਟ ਹਲਕੇ ਦੇ ਵਿੱਚ ਆਉਂਦਾ ਡੋਲੇਵਾਲ, ਉੱਥੋਂ ਦੇ ਨਸ਼ਾ ਤਸਕਰਾਂ ਨੂੰ ਫੜ ਕੇ ਉਹਨਾਂ ਦੇ ਘਰਾਂ ਨੂੰ ਅੱਗੇ ਜਿਹੜਾ ਬੁਲਡੋਜ਼ਰ ਚਲਾਇਆ ਗਿਆ, ਇਹ ਪੰਜਾਬ ਸਰਕਾਰ, ਮਾਨ ਸਰਕਾਰ ਹੀ ਕਰ ਸਕਦੀ ਸੀ। ਪਿਛਲੀਆਂ ਸਰਕਾਰਾਂ ਆਈਆਂ, ਬਹੁਤ ਆਪਣੇ ਕੀਤੇ ਹੋਏ ਵਾਅਦੇ
ਕਰਵਾਵਾਂਗਾ। ਮੈਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਜ਼ਮਾਨਤ ਨਹੀਂ ਦੇਵਾਂਗਾ ਅਤੇ ਪਿੰਡ ਬਾਹਰ ਦੇ ਕਿਸੇ ਹੋਰ ਵਿਅਕਤੀ ਨੂੰ ਵੀ। ਮੈਂ ਆਪਣੇ ਪਿੰਡ ਵਾਰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗਾ। ਮੈਂ ਕਿਸੇ ਵੀ ਨਸ਼ਾ ਤਸਕਰ ਨੂੰ, ਜੋ ਵੀ ਨਸ਼ਾ ਕਰਦੇ ਹਨ, ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗਾ।
ਦੇਖੋ, ਜਦੋਂ ਮੈਨੂੰ ਇੱਕ ਗੱਲ ਯਾਦ ਆ ਕਿ ਹਰ ਪਿੰਡ ਦੇ ਵਿੱਚੋਂ, ਹਰ ਘਰ ਦੇ ਵਿੱਚੋਂ ਵਿਰਲਾਪ ਤਕਰੀਬਨ ਨਿਕਲ ਕੇ ਆਉਂਦਾ ਸੀ ਜਦੋਂ ਅਸੀਂ ਸਰਕਾਰ ਬਣਾਉਣ ਦੀ ਗੱਲ ਕਰਦੇ ਸੀਗੇ, ਤਾਂ ਪੂਰੇ ਪੰਜਾਬ ਦਾ ਇੱਕ ਹਰ ਪਿੰਡ ਦੇ ਵਿੱਚੋਂ, ਹਰ ਮੈਂ ਵਾਰਡ ਦੇ ਵਿੱਚੋਂ ਵੀ ਜੇ ਗੱਲ ਕਰਾਂ ਤਾਂ ਸ਼ਹਿਰਾਂ ਦੇ ਵਿੱਚੋਂ ਇੱਕ ਆਮ ਆਵਾਜ਼ ਸੀਗੀ ਕਿ ਪੰਜਾਬ ਦੇ ਲੋਕ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣਗੇ। ਖੈਰ, ਬਣਾਈ, 92 ਸੀਟਾਂ ਦੇ ਕੇ ਬੜੀ ਹੁੰਮ ਹੁਮਾ ਕੇ ਬਣਾਈ ਆ, ਪਰ ਉਹਨਾਂ ਦੇ ਨਾਲ ਇੱਕ ਵਾਅਦਾ ਕੀਤਾ ਸੀਗਾ ਕਿ ਪੰਜਾਬ 'ਚੋਂ ਨਸ਼ਾ ਖਤਮ ਕਰਾਂਗੇ। ਤੇ ਮੈਂ ਇਸ ਗੱਲ ਲਈ ਆਪਣੀ ਸਰਕਾਰ ਦਾ ਧੰਨਵਾਦ ਕਰਦੀ ਹਾਂ, ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦੀ ਹਾਂ, ਭਗਵੰਤ ਮਾਨ ਜੀ ਦਾ ਧੰਨਵਾਦ ਕਰਦੀ ਹਾਂ ਵੀ ਜਿਹੜੇ ਇਸ ਯੁੱਧ ਨਸ਼ਿਆਂ ਵਿਰੁੱਧ ਨੂੰ, ਇਹ ਸਾਰੀ ਜਿਹੜੀ ਹੈਗੀ ਆ ਇਹਨੂੰ, ਇਸ ਮੁਹਿੰਮ ਨੂੰ ਇਸ ਲੈਵਲ ਤੱਕ ਲੈ ਕੇ ਜਾ ਰਹੇ ਨੇ ਜਿਹੜਾ ਅੱਜ ਤੱਕ ਕਦੇ ਕਿਸੇ ਸਰਕਾਰ ਨੇ ਨਹੀਂ ਕੀਤਾ। ਖੈਰ, ਕਰਨਾ ਵੀ ਕਿਉਂ ਸੀ? ਕਿਉਂਕਿ ਪੰਜਾਬ ਨੂੰ ਜੇ ਨਸ਼ਿਆਂ ਦੀ ਦੇਣ, ਜੇ ਪੰਜਾਬ 'ਚ ਨਸ਼ੇ ਆਏ ਨੇ ਤਾਂ ਮੈਂ ਇਹ ਕਹੂੰਗੀ ਕਿ ਉਹਨਾਂ ਪੁਰਾਣੀਆਂ ਸਰਕਾਰਾਂ ਕਰਕੇ, ਪੁਰਾਣੀਆਂ ਪਾਰਟੀਆਂ ਕਰਕੇ ਆਏ ਨੇ ਤੇ ਅੱਜ ਪੰਜਾਬ ਦੀ ਇਹ ਹਾਲਤ ਨਹੀਂ ਹੋਣੀ ਸੀ। ਸੋ ਹਰ ਲੈਵਲ ਤੇ ਸਾਡਾ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਪੂਰੀ ਤਰ੍ਹਾਂ ਲੱਗਿਆ ਹੋਇਆ ਕਿ how to break the chain, ਉਹਨਾਂ ਦਾ ਨੈਕਸਸ ਤੋੜ ਕੇ, ਉਹਨਾਂ ਦੀਆਂ ਚੇਨ ਬ੍ਰੇਕ ਡਾਊਨ ਕਰਕੇ ਔਰ ਅਵੇਅਰਨੈਸ ਪ੍ਰੋਗਰਾਮ ਨੇ ਜਿਹੜੇ ਉਹ ਪਿੰਡਾਂ 'ਚ ਰੱਖੇ ਜਾ ਰਹੇ ਨੇ। ਔਰ ਖਾਸ ਕਰਕੇ ਜਿਹੜਾ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਲੋਕ ਨਸ਼ੇ ਤੇ ਲੱਗ ਗਏ, ਉਹਨਾਂ ਨੂੰ ਬਚਾਉਣਾ ਉਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਤੇ ਉਹਨਾਂ ਨੂੰ ਬਚਾਉਣ ਦੇ ਲਈ ਰਿਹੈਬਿਲੇਸ਼ਨ ਸੈਂਟਰ ਜਿਹੜੇ ਨੇ ਉਹਨਾਂ ਤੇ ਕੰਮ ਕੀਤਾ ਜਾ ਰਿਹਾ ਤੇ ਕਿਵੇਂ ਜਿਹੜੇ ਨਸ਼ਾ ਛੁਡਾਊ ਕੇਂਦਰ ਨੇ ਉਹਨਾਂ ਨੂੰ ਉਹਨਾਂ ਨੂੰ ਅੱਗੇ ਲੈ ਕੇ ਵਧੀਏ ਤਾਂ ਕਿ ਅਸੀਂ ਆਪਦੇ ਪੰਜਾਬ ਦੀ ਜਵਾਨੀ ਜਿਹੜੀ ਨਸ਼ੇ ਤੇ ਲੱਗੀ ਉਹਨੂੰ ਸੰਭਾਲ ਸਕੀਏ। ਯਾਨੀ ਕਿ ਇੱਕ ਇਹ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਬਣਦੀ ਹੈ। ਮੈਨੂੰ ਇੱਕ ਗੱਲ ਦੱਸੋ ਜੀ, ਇਦੋਂ ਪਹਿਲਾਂ ਕਦੇ ਕਿਸੇ ਨੇ ਜੁਰਤ ਕੀਤੀ ਸੀ, ਕਦੇ ਕਿਸੇ ਸਰਕਾਰ ਨੇ, ਕਿ ਉਹ ਕਿਸੇ ਦਾ ਘਰ ਢਵਾ ਦੇ, ਕਿਸੇ ਤੇ ਬਲਡੋਜ਼ਰ ਚਲਾ ਦੇ? ਸਰਕਾਰਾਂ ਤਾਂ ਬਕਾਉਂਦੀਆਂ ਰਹੀਆਂ ਨੇ ਨਸ਼ੇ। ਮੈਂ ਤਾਂ ਇਹ ਕਹੂੰਗੀ ਆ ਪੰਜਾਬ ਜਿਹੜੀ ਦਲਦਲ ਦੇ ਵਿੱਚ ਅੱਜ ਫਸ ਗਿਆ ਕਿ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਦੇ ਤਹਿਤ ਪੂਰਾ ਯਤਨ ਸਦਕਾ, ਮਤਲਬ ਪੰਜਾਬ ਦਾ ਹਰ ਹੰਭਲਾ ਲੈ ਕੇ, ਹਰ ਉਸ ਵਰਗ ਨੂੰ ਨਾਲ ਲੈ ਕੇ ਜੇ ਅਸੀਂ ਤੁਰੇ ਹੋਏ ਹਾਂ, ਤੇ ਮੈਂ ਕਹੂੰਗੀ ਕਿ ਉਹਨਾਂ ਨੇ ਜੇ ਕੰਡੇ ਬੀਜੇ ਆ ਤਾਂ ਅੱਜ ਅਸੀਂ ਚੁੱਕ ਰਹੇ ਹਾਂ। ਸੋ ਇੰਨੀ ਜ਼ਰੂਰਤ ਕਦੇ ਕਿਸੇ ਨੇ ਨਹੀਂ ਕੀਤੀ, ਪਰ ਸਦਕੇ ਆਮ ਆਦਮੀ ਪਾਰਟੀ ਦੇ ਜਿਹੜਾ ਸਾਡਾ ਪੰਜਾਬ ਚਾਹੁੰਦਾ ਸੀਗਾ, ਜਿਹੜੇ ਸਾਡੇ ਬਜ਼ੁਰਗ ਮਾਂ-ਬਾਪ ਚਾਹੁੰਦੇ ਸੀ, ਜਿਨ੍ਹਾਂ ਦੀਆਂ ਪੀੜ੍ਹੀਆਂ ਖਤਮ ਹੋ ਗਈਆਂ, ਉਹ ਇਹ ਸੁਪਨਾ ਵੇਖ ਰਹੇ ਸੀ ਕਿ ਕੋਈ ਸਰਕਾਰ ਆਵੇ ਤੇ ਜਿਹੜੀ ਸਰਕਾਰ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾ ਸਕੇ। ਸੋ ਸਰਕਾਰ ਇੰਨੇ ਕੁ ਸੁਹਿਰਦ ਤਰੀਕੇ ਦੇ ਨਾਲ ਲੱਗੀ ਹੋਈ ਹੈ ਕਿ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ। ਜੇ ਕਿਤੇ ਵੀ ਲੱਗਦਾ ਕਿ ਕੋਈ ਨਸ਼ੇ ਦਾ ਵਪਾਰ ਕਰ ਰਿਹਾ, ਕੋਈ ਨਸ਼ੇ ਦਾ ਤਸਕਰ ਆ, ਤਾਂ ਉਹਦੇ ਨਾਲ ਕੋਈ ਲਿਹਾਜ਼ ਨਹੀਂ। ਉਹਨੂੰ ਇੱਥੋਂ ਤੱਕ ਦੇ ਆਰਡਰ ਆ ਕਿ ਉਹਨੂੰ ਫਿਰ ਪੰਜਾਬ ਵਰਗੀ ਸਟੇਟ 'ਚ ਰਹਿਣ ਦੀ ਕੋਈ ਥਾਂ। ਮੈਂ ਕਹਿੰਦੀ ਹਾਂ ਜੀ, ਮੈਂ ਦੇਖੋ ਇਹ ਵੀ 5 ਸਾਲ ਉਹ ਸੀ ਜਦੋਂ ਮੇਰੀ ਸਰਕਾਰ ਨਹੀਂ ਸੀ, ਤੇ 5 ਸਾਲ ਮੈਂ ਬੀਇੰਗ ਇਨ ਆਪੋਜੀਸ਼ਨ ਪਾਣੀਆਂ ਦੇ ਮੁੱਦੇ ਤੇ ਸਿਰਫ ਸਿਆਸਤ ਦੇਖੀ ਹੈ। ਆ ਨਸ਼ਿਆਂ ਦੀ ਵੀ ਗੱਲ ਕਰਕੇ ਹਟੇ ਹੋ, ਇਹ 'ਤੇ ਵੀ ਸਿਆਸਤ ਦੇਖੀ ਹੈ, ਪਰ ਕਲੀਅਰ ਕੱਟ ਸਟੈਂਡ ਪਾਣੀਆਂ ਦੇ ਮੁੱਦੇ ਤੇ ਮੈਨੂੰ ਇਹ ਦੱਸੋ ਵੀ ਅੱਜ ਤੱਕ ਕਦੇ ਕਿਸੇ ਨੇ ਨਹੀਂ ਲਿਆ। ਤੇ ਮੈਂ ਆਮ ਆਦਮੀ ਪਾਰਟੀ, ਕੱਲ੍ਹ ਹੀ ਸਾਡੇ ਅਰਵਿੰਦ ਕੇਜਰੀਵਾਲ, ਸਾਡੇ ਭਗਵੰਤ ਮਾਨ ਜੀ ਜਿਹੜੇ ਨੰਗਲ ਡੈਮ ਜਾ ਕੇ ਸਿੱਧਾ ਕਲੀਅਰ ਕੱਟ ਕਹਿੰਦੇ ਆ ਵੀ ਲੈ ਇੱਥੇ ਬੈਠੇ ਆ, ਨੱਕੇ ਤੇ ਤੁਸੀਂ ਵੱਢ ਕੇ ਦਿਖਾਓ। ਆਹ ਤਾਂ ਹੋਈ ਨਾ ਪੰਜਾਬ ਵਾਲੀ ਗੱਲ। ਇਦੋਂ ਪਹਿਲਾਂ ਤਾਂ ਮਤਲਬ ਪਾਣੀਆਂ ਨੂੰ ਲੈ ਕੇ ਵੱਡੀ ਵੱਡੀ ਜਿਹੜੀ ਹੁਣ ਤੱਕ ਪੋਲਿਟਿਕਸ ਹੋਈ ਹੈ, ਸੋ ਉਹਦੀ ਮੈਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੀ ਹਾਂ। ਕਲੀਅਰ ਕੱਟ ਸਟੈਂਡ ਆ, ਪੰਜਾਬ ਦਾ ਪਾਣੀ ਪੰਜਾਬ ਕੋਲੇ ਰਹੂਗਾ, ਇਹਦੀ ਇੱਕ ਵੀ ਬੂੰਦ ਕਿਸੇ ਵੀ ਸੂਬੇ ਨੂੰ ਨਹੀਂ ਦਿੱਤੀ ਜਾਊ। ਐਸਾ ਕੁਝ ਨਹੀਂ ਹੈ। ਮੈਂ ਪੰਜਾਬ ਪੁਲਿਸ ਨੂੰ I really salute to them ਕਿ ਜਿਹੜੇ ਤਨਦੇਹੀ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ ਇਸ ਵਾਰੀ। ਸੋ ਜੇ ਕਿਤੇ ਮਾੜਾ ਮੋਟਾ ਆਉਂਦਾ ਹੋਣਾ ਤਾਂ ਉਹਦੇ 'ਚ ਪਿੰਡ ਲੈਵਲ ਤੇ ਕਈ ਵਾਰੀ ਕੋਈ ਚੀਜ਼ਾਂ ਹੋ ਜਾਂਦੀਆਂ ਹੋਣਗੀਆਂ, ਪਰ ਜਿੱਥੇ ਕਲੀਅਰ ਕੱਟ ਆ ਕਿ ਇਹ ਨਸ਼ੇ ਦਾ ਵਪਾਰ ਕਰਦਾ, ਨਸ਼ੇ ਦਾ ਤਸਕਰ ਆ, ਤਾਂ ਕੋਈ ਲਿਹਾਜ਼
ਅੱਜ ਮੋਗਾ ਸ਼ਹਿਰ ਦੇ ਵਿੱਚ ਸਾਡੇ ਸਾਰੇ ਐਮਐਲਏ ਸਾਹਿਬਾਨ ਨਾਲ ਸਾਡੇ ਭੈਣ ਮੰਤਰੀ ਬਲਜਿੰਦਰ ਕੌਰ ਜੀ, ਸਾਰੇ ਡੀਸੀ ਸਾਹਿਬਾਨ, ਐਸਐਸਪੀ ਸਾਹਿਬ ਦੇ ਨਾਲ ਜਿਹੜੀ ਮੋਗੇ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੇ ਲਈ ਜਿਹੜਾ ਅੱਜ ਸਹੁੰ ਚੁੱਕ ਸਮਾਗਮ ਵੀ ਹੋਇਆ ਕਿ ਸਾਰੇ ਮੋਗੇ ਡਿਸਟ੍ਰਿਕਟ ਦੇ ਸਾਰੇ ਭੈਣ ਭਰਾਵਾਂ ਨੇ ਜਿਹੜੀ ਇਹ ਸਹੁੰ ਚੱਕੀ ਆ ਕਿ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਅਸੀਂ ਪੂਰੇ ਸ਼ਾਮਲ ਹੋਵਾਂਗੇ। ਆਪਣੇ ਪਿੰਡ ਅਤੇ ਆਪਣੇ ਵਾਰਡ ਦੇ ਵਿੱਚ ਜਾ ਕੇ ਅਸੀਂ ਨਸ਼ਾ ਤਸਕਰਾਂ ਨੂੰ ਜੇ ਕੋਈ ਸਾਨੂੰ ਪਤਾ ਚੱਲਦਾ ਤੇ ਉਹਨੂੰ ਪੁਲਿਸ ਨੂੰ ਹਿਰਾਸਤ ਵਿੱਚ ਲਿਆਵਾਂਗੇ, ਪੁਲਿਸ ਨੂੰ ਫੜਾਵਾਂਗੇ ਤੇ ਆਪਣੇ ਪਿੰਡ ਦੇ ਹੀ ਜੇ ਕੋਈ ਨੌਜਵਾਨ ਜਾਂ ਇਸ ਲਤ 'ਤੇ ਲੱਗ ਗਿਆ, ਉਹਦਾ ਅਸੀਂ ਖੁਦ ਇਲਾਜ ਕਰਾਉਣ ਵਾਸਤੇ ਉਹਨੂੰ ਦਾਖਲ ਕਰਾਵਾਂਗੇ, ਕਿਉਂਕਿ ਇਹ ਸਾਰਾ ਇਲਾਜ ਪੰਜਾਬ ਸਰਕਾਰ ਵੱਲੋਂ ਜਿਹੜਾ ਕਰਵਾਇਆ ਜਾ ਰਿਹਾ। ਤੇ ਨਸ਼ਾ ਤਸਕਰਾਂ ਨੂੰ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਚੇਤਾਵਨੀ ਵੀ ਹੈ ਕਿ ਜਾਂ ਤਾਂ ਪੰਜਾਬ ਛੱਡ ਜਾਓ ਜਾਂ ਨਸ਼ਾ ਵੇਚਣਾ ਛੱਡ ਦਿਓ। ਸੋ ਇਹਦਾ ਅਸਰ ਦੇਖਿਆ ਗਿਆ ਪਿਛਲੀਆਂ ਸਰਕਾਰਾਂ ਦੇ ਟਾਈਮ 'ਤੇ ਇਹਨਾਂ ਲੋਕਾਂ ਨੂੰ ਪੂਰੀ ਪੁਸ਼ਤ ਪਨਾਹੀ ਹੁੰਦੀ ਸੀ। ਸਰ, ਸਾਡੀ ਸਰਕਾਰ ਆਉਣ ਦੇ ਉੱਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਸ ਟਾਈਮ 'ਤੇ 3 ਸਾਲਾਂ ਤੋਂ ਅਸੀਂ ਪਹਿਲੇ ਦਿਨ ਤੋਂ ਹੀ ਜਿਹੜਾ ਇਹ ਯੁੱਧ ਲੜ ਰਹੇ ਹਾਂ। ਸੋ ਹੁਣ ਜਿਹੜਾ ਨਸ਼ਾ ਤਸਕਰ ਹੈ, ਬਹੁਤ ਸਾਰਿਆਂ ਦੇ ਤੁਸੀਂ ਦੇਖਿਆ ਹੀ ਹੈ ਕਿ ਘਰਾਂ ਦੇ ਉੱਤੇ ਬੁਲਡੋਜ਼ਰ ਚਲਾਏ ਗਏ, ਜਿਹੜੇ ਨਸ਼ਾ ਵੇਚਣ ਵਾਲੇ ਸੀ, ਜਿਨ੍ਹਾਂ ਦੀ ਇਹਨਾਂ ਦੀ ਸਪਲਾਈ ਚੈਨ ਸੀ ਉਹ ਟੁੱਟ ਚੁੱਕੀ ਹੈ। ਬਹੁਤ ਸਾਰੇ ਪੰਜਾਬ ਨੂੰ ਛੱਡ ਕੇ ਭੱਜ ਗਏ। ਸੋ ਅਸੀਂ ਜਿਹੜੀ ਇਹ ਜਿਹੜੇ ਨਸ਼ਾ ਤਸਕਰਾਂ ਨੂੰ ਪੰਜਾਬ ਛੱਡਣ ਦੀ ਅਰਵਿੰਦ ਕੇਜਰੀਵਾਲ ਜੀ ਨੂੰ ਹੁਕਮ ਲਗਾਇਆ ਗਿਆ ਸੀ, ਤਾਂ ਉਹਨਾਂ ਨੂੰ ਦੱਸਿਆ ਗਿਆ ਸੀਗਾ। ਤਾਂ ਹੁਣ ਇਹ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਮੁਕਤ ਪੰਜਾਬ, ਅਸੀਂ ਵਾਅਦਾ ਕੀਤਾ ਸੀ 2022 ਦੇ ਵਿੱਚ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਵਾਂਗੇ, ਪੰਜਾਬ ਨੂੰ ਜਿਹੜਾ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ, ਪੰਜਾਬ ਦੇ ਬੱਚਿਆਂ ਨੂੰ ਐਜੂਕੇਸ਼ਨ ਦੇਵਾਂਗੇ। ਸੋ ਪੰਜਾਬ ਦੇ ਪਾਣੀਆਂ ਦੇ ਉੱਤੇ ਵੀ ਗੱਲ ਕਰੀਏ ਤੇ ਤੁਸੀਂ ਦੇਖਿਆ ਹੀ ਹੈ ਕਿ ਭਾਜਪਾ ਕੇਂਦਰ ਸਰਕਾਰ ਨੇ ਪਿਛਲੇ ਦਿਨੀਂ ਜ਼ਬਰਦਸਤੀ ਪੰਜਾਬੀਆਂ ਦੀ ਪਿੱਠ 'ਚ ਛੁਰਾ ਮਾਰ ਕੇ ਜਿਹੜਾ ਪੰਜਾਬ ਦੇ ਹਿੱਸੇ ਦਾ ਪਾਣੀ ਹਰਿਆਣੇ ਨੂੰ ਜ਼ਬਰਦਸਤੀ ਦੇਣ ਦੀ ਮੰਗ ਕੀਤੀ, ਤਾਂ ਉਸ ਦੇ ਉੱਤੇ ਵੀ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਨੰਗਲ ਡੈਮ 'ਤੇ ਜਾ ਕੇ ਪਾਣੀਆਂ ਦੀ ਰਾਖੀ ਲਈ ਖੁਦ ਜਾ ਕੇ ਕੱਲ੍ਹ ਬੈਠ ਗਏ। ਸੋ ਅਸੀਂ ਇਹ ਸਾਰੇ ਯੁੱਧ ਜਿਹੜੇ ਸਾਨੂੰ 3 ਸਾਲਾਂ ਤੋਂ ਲੜਨੇ ਪੈ ਰਹੇ, ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਜੇ ਇਹਦੇ ਉੱਤੇ ਥੋੜ੍ਹਾ ਜਿੰਨਾ ਵੀ ਕੁਛ ਕਦਮ ਚੁੱਕਿਆ ਹੁੰਦਾ ਤੇ ਅੱਜ ਜਿਹੜਾ ਪੰਜਾਬ ਹੈ ਹਰਿਆ ਭਰਿਆ ਪੰਜਾਬ ਹੁੰਦਾ। ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਸਾਰੇ ਹੀ ਪੰਜਾਬੀਆਂ ਦੇ ਨਾਲ ਰਲ ਕੇ ਦਿਨ ਰਾਤ ਮਿਹਨਤ ਕਰ ਰਹੇ ਹਾਂ ਤੇ ਪਰਮਾਤਮਾ ਅੱਗੇ ਵੀ ਅਰਦਾਸ ਕਰਦੇ ਕਿ ਜਿਹੜਾ ਪੰਜਾਬ ਹੈ ਛੇਤੀ ਰੰਗਲਾ ਪੰਜਾਬ ਹੋਵੇ, ਪੰਜਾਬ ਨਸ਼ਾ ਮੁਕਤ ਪੰਜਾਬ ਹੋਵੇ। ਸੋ ਸਾਡੀ ਸਰਕਾਰ ਵੱਲੋਂ ਇਹ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ, ਇਹਦੇ ਉੱਤੇ ਪੂਰਾ ਜਿਹੜਾ 2 ਮਹੀਨੇ ਤੋਂ ਜ਼ੋਰ ਦਿੱਤਾ ਗਿਆ ਤੇ ਪੰਜਾਬ ਜਿਹੜਾ ਵਾਕਈ ਨਸ਼ਾ ਮੁਕਤ ਪੰਜਾਬ ਹੁੰਦਾ ਦਿਖਦਾ ਜਾ ਰਿਹਾ। ਇਸ ਕਮੇਟੀਆਂ ਦਾ ਜਿਹੜਾ ਫਰਕ ਬਹੁਤ ਪੈ ਰਿਹਾ, ਪਊਗਾ ਵੀ। ਅੱਜ ਸਹੁੰ ਚੁੱਕੀ ਹੈ ਸਾਰਿਆਂ ਨੇ। ਸੋ ਤੁਸੀਂ ਦੇਖਿਆ ਪਿਛਲੀਆਂ ਸਰਕਾਰਾਂ ਤੇ ਇਹ ਲਿਖ ਦਿੰਦੇ ਹੁੰਦੇ ਸੀ ਕਿ ਪੰਜਾਬ ਦਾ ਰਾਖਾ, ਪੰਜਾਬ ਦੇ ਰਾਖੇ ਕਿੱਥੇ ਗਏ? ਕਿਹਨਾਂ ਨਾਲ ਲੜਾਈ ਸੀਗੀ ਉਹਨਾਂ ਦੀ? ਜਿਨ੍ਹਾਂ ਨਾਲ ਲੜਾਈ ਸੀ ਉਹਨਾਂ ਦੀ ਝੋਲੀ 'ਚ ਜਾ ਕੇ ਬੈਠ ਗਏ ਸਾਰੇ। ਰਵਨੀਤ ਬਿੱਟੂ ਉਹ ਵੀ ਉੱਥੇ ਬੈਠਾ, ਮੁੱਖ ਮੰਤਰੀ ਪੁਰਾਣਾ ਸਾਬਕਾ ਕੈਪਟਨ ਅਮਰਿੰਦਰ ਸਿੰਘ ਉਹ ਉੱਥੇ ਬੈਠੇ, ਸੁਨੀਲ ਜਾਖੜ ਜੀ ਉਹ ਬੈਠੇ। ਮਤਲਬ ਜਿੰਨੇ ਵੀ ਅੱਜ ਤੱਕ ਜਿਹਨਾਂ ਲੋਕਾਂ ਨੇ ਪੰਜਾਬ ਨੂੰ ਲੁੱਟਿਆ, ਸਿਰਫ ਡਰਾਮੇਬਾਜ਼ੀ ਕੀਤੀ, ਅੱਜ ਉਹ ਖੁਦ ਕੇਂਦਰ ਦੀ ਜਾ ਕੇ ਮੋਦੀ ਦੀ ਝੋਲੀ 'ਚ ਬੈਠ ਕੇ ਪੰਜਾਬ ਦੀ ਹੱਕ ਲਈ ਗੱਲਾਂ ਹੀ ਕਰਦੇ ਰਹਿ ਗਏ, ਗੁਟਕਾ ਸਾਹਿਬ ਨੂੰ ਫੜ ਕੇ ਸਹੁੰਆਂ ਖਾਂਦੇ ਰਹਿ ਗਏ। ਤੇ ਜੇ ਕੋਈ ਕਾਰਵਾਈ ਕੀਤੀ ਹੁੰਦੀ ਤੇ ਅੱਜ ਪੰਜਾਬ ਜਿਹੜਾ ਨਸ਼ਿਆਂ ਤੋਂ ਬਚਿਆ ਹੁੰਦਾ। ਸੋ ਅਸੀਂ ਲੋਕਾਂ ਨੇ, ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਸਾਡੀ ਪਾਰਟੀ ਨੇ, ਤੇ ਅਸੀਂ ਪਹਿਲੇ ਦਿਨ ਤੋਂ ਲੜਾਈ ਲੜ ਰਹੇ ਹਾਂ। ਤੇ ਤੁਸੀਂ ਆਪ ਤੁਸੀਂ ਸਾਰੇ ਭਰਾ ਹੋ, ਜਿਹੜੀ ਸੱਚਾਈ ਦੀ ਜਿਹੜੀ ਖਬਰ ਚਲਾਉਂਦੇ ਹੋ, ਤੁਹਾਡਾ ਵੀ ਧੰਨਵਾਦ ਹੈ ਕਿ ਤੁਸੀਂ ਆਪ ਦੇਖਦੇ ਹੋ, ਦੱਸਦੇ ਹੋ ਕਿ ਹੁਣ ਪੰਜਾਬ 'ਚ ਨਸ਼ਾ ਮੁਕਤ, ਜਿਹੜਾ ਨਸ਼ੇ ਦੀ ਸਪਲਾਈ ਚੇਨ ਟੁੱਟ ਚੁੱਕੀ ਦਾ, ਕਿਉਂਕਿ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਇਹਨਾਂ ਨਸ਼ਾ ਤਸਕਰਾਂ ਨੂੰ ਸੁਨੇਹਾ ਹੈ ਕਿ ਜਾਂ ਤੇ ਨਸ਼ਾ ਵੇਚਣਾ ਬੰਦ ਕਰ ਦਿਓ ਜਾਂ ਪੰਜਾਬ ਛੱਡ ਦਿਓ। ਸੋ ਹੁਣ ਅਸੀਂ ਜਿਹੜੀ ਵਿਲੇਜ ਕਮੇਟੀ ਆ, ਅਸੀਂ ਆਪ ਸਾਰੇ ਐਮਐਲਏ ਸਾਹਿਬਾਨ, ਅਸੀਂ ਖੁਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਖੁਦ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਪਿੰਡ ਪਿੰਡ ਜਾ ਕੇ ਜਿਹੜੀ ਇਹ ਆਪ ਜਾ ਕੇ ਚੈੱਕ ਕਰਵਾਵਾਂਗੇ, ਪਿੰਡ ਪਿੰਡ ਜਾ ਕੇ ਜਿਹੜਾ ਡੋਰ ਟੂ ਡੋਰ ਤੱਕ ਕਰਾਂਗੇ। ਜੇ ਕਿਸੇ ਪਿੰਡ ਦੇ ਵਿੱਚ ਕੋਈ ਸਾਨੂੰ ਲੱਗਾ, ਉੱਥੇ ਪਹਿਰਾ ਦੇਣਾ ਪਿਆ, ਰਾਤਾਂ ਨੂੰ ਜਾਗਣਾ ਪਿਆ, ਤੇ ਅਸੀਂ ਜਾ ਕੇ ਜਿਹੜਾ ਹਰ ਪਿੰਡ ਜਿਹੜਾ ਨਸ਼ਾ ਮੁਕਤ ਪੰਜਾਬ। 31 ਮਈ ਤੱਕ ਨਸ਼ਾ ਖਤਮ ਹੋ ਰਿਹਾ, ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਨਸ਼ਾ ਤਸਕਰਾਂ ਨੂੰ ਪੰਜਾਬ 'ਚ ਭਜਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਰੇ ਪੰਜਾਬ ਛੱਡ ਛੱਡ ਕੇ ਭੱਜਣ ਲੱਗ ਪਏ। ਮੈਂ 31 ਮਈ ਦਾ ਤਾਂ ਨਹੀਂ ਕਹਿੰਦਾ, ਪਰ ਮੈਂ ਤੁਹਾਨੂੰ ਇਹ ਵਾਅਦਾ ਕਰਦਾ ਕਿ ਪੰਜਾਬ ਜਿਹੜਾ ਨਸ਼ਾ ਮੁਕਤ ਹੋਣ ਜਾ ਰਿਹਾ, ਹੁੰਦਾ ਦਿਖਦਾ ਪੈ ਰਿਹਾ ਵੀ ਪੰਜਾਬ ਨਸ਼ਾ ਮੁਕਤ ਪੰਜਾਬ ਹੋ ਰਿਹਾ, ਤੇ ਸਾਰੇ ਇਸ ਚੀਜ਼ ਤੋਂ ਖੁਸ਼ ਵੀ ਨੇ। ਤੇ ਇਹਦੇ ਉੱਤੇ ਅਸੀਂ ਕੰਟੀਨਿਊ ਜਿਹੜੀ ਹੈ ਕਾਰਵਾਈ, ਕੰਟੀਨਿਊ ਜਿਹੜਾ ਪਹਿਰਾ ਅਸੀਂ ਦਿੰਦੇ ਰਵਾਂਗੇ। ਬਹੁਤ ਧੰਨਵਾਦੀ ਹਾਂ ਮੈਂ ਪੰਜਾਬ ਪੁਲਿਸ ਦਾ, ਬਹੁਤ ਵੱਡਾ ਇਹ ਯੋਗਦਾਨ ਪਾਇਆ ਇਹਨਾਂ ਨੇ ਨਸ਼ਾ ਤਸਕਰਾਂ ਨੂੰ ਭਜਾਉਣ 'ਚ, ਨਸ਼ਾ ਤਸਕਰਾਂ ਨੂੰ ਫੜਨ 'ਚ, ਤੇ ਜਿਹੜੇ ਪੰਜਾਬ ਪੁਲਿਸ ਦੇ ਨਾਲ ਰਲ ਕੇ ਕੋਈ ਵੀ ਜਿਹੜਾ ਇਹ ਨਸ਼ਾ ਹੁਣ ਵੀ ਸਾਨੂੰ ਪਤਾ ਲੱਗੇਗਾ, ਉਹ 'ਤੇ ਪੂਰੀ ਕਾਰਵਾਈ ਹੋਊ।